ਇਸ ਟਾਈਮ ਤਸਵੀਰਾਂ ਜਿਹੜੀਆਂ ਵਾ ਸ਼ੰਭੂ ਦੀਆਂ ਦਿਖਾ ਰਹੇ ਸੀ ਸਵੇਰ ਦੀਆਂ। ਹੁਣ ਜਿਹੜੀ ਕਾਰਵਾਈ ਆਰੰਭ ਦਿੱਤੀ ਗਈ ਆ, ਉਧਰਲੇ ਪਾਸਿਓਂ ਅਥਰੂ ਗੈਸ ਦੇ ਗੋਲੇ, ਜਿਹੜੇ ਕਿ ਦੂਜੀ ਸਾਈਡ ਦੇ ਉੱਤੋਂ ਅਥਰੂ ਗੈਸ ਦੇ ਗੋਲੇ ਛੱਡਣੇ ਚਾਲੂ ਕਰ ਦਿੱਤੇ ਗਏ ਆ, ਜਿਹੜੀ ਕਿ ਸਵੇਰ ਦੀਆਂ ਕਿਆਸਰਾਈਆਂ ਲਗਾ ਰਹੀਆਂ। ਜਿਹੜਾ ਕਿ ਦੂਜਾ ਪਾਸਾ ਸੀ, ਜਿਹੜਾ ਰਸਤਾ ਦੂਸਰਾ ਸੀ, ਉਸ ਰਸਤੇ ਤੋਂ ਉਧਰਲੇ ਪਾਸਿਓਂ ਪ੍ਰਸ਼ਾਸਨ ਵੱਲੋਂ ਹੁਣ ਅਥਰੂ ਗੈਸ ਦੇ ਗੋਲੇ ਛੱਡਣੇ ਚਾਲੂ ਕਰਤੇ। ਤਕਰੀਬਨ 101 ਮੈਂਬਰਾਂ ਦਾ ਜਿਹੜਾ ਜੱਥਾ ਸੀ, ਉਧਰਲੇ ਪਾਸੇ ਅਗਲੇ ਪਾਸੇ ਵਧਣ ਦੀ ਕੋਸ਼ਿਸ਼ ਕਰ ਰਿਹਾ ਸੀ ਮਰਜੀਵੜਿਆਂ ਦਾ, ਉਹਨਾਂ ਦੇ ਉੱਤੇ ਹੁਣ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਇਹ ਗੋਲੇ ਜਿਹੜੇ ਹੈਗੇ ਆ ਹੁਣ ਦੂਜੀ ਸਾਈਡ ਦੇ ਉੱਤੋਂ, ਜੇ ਆਪਾਂ ਇਧਰਲੇ ਪਾਸੇ ਜਿਹੜੇ ਖੜੇ ਆ, ਦੂਜੀ ਸਾਈਡ ਸੜਕ ਤੋਂ ਦੂਜੇ ਪਾਸਿਓਂ ਇਧਰਲੇ ਪਾਸੇ ਅਥਰੂ ਗੈਸ ਦੇ ਗੋਲੇ ਆਉਣੇ ਚਾਲੂ ਹੋ ਚੁੱਕੇ ਆ। ਕਿਸਾਨ ਆਗੂ ਸੀ ਜਿਹੜੇ ਕੋਸ਼ਿਸ਼ ਕੀਤੀ ਸੀ ਅਗਲੇ ਪਾਸੇ ਵਧਣ ਦੀ ਕੀਤੀ ਜਾ ਰਹੀ ਸੀ, ਉਹਨਾਂ ਨੂੰ ਰੋਕਣ ਦੀ ਇੱਕ ਕਵਾਇਦ ਜਿਹੜੀ ਕਿ ਇਸ ਟਾਈਮ ਪ੍ਰਸ਼ਾਸਨ ਨੇ ਚਾਲੂ ਕਰ ਦਿੱਤੀ ਆ। ਜਿਹੜੇ ਅਥਰੂ ਗੈਸ ਦੇ ਗੋਲੇ ਸੀ ਦੂਜੀ ਸਾਈਡ ਦੇ ਉੱਤੋਂ ਉਹ ਪਾਸੇ ਉਹ ਤਸਵੀਰ ਜ਼ਰੂਰ ਦਿਖਾ ਦਿਓ ਕਿ ਜਿਹੜਾ ਇੱਕ ਪ੍ਰਸ਼ਾਸਨਿਕ ਅਧਿਕਾਰੀ ਇੱਕ ਸਾਈਡ ਤੇ ਖੜਾ ਵਾ, ਉਹ ਦੂਜੇ ਰੋਡ ਦੇ ਉੱਤੇ, ਉਹ ਲਗਾਤਾਰ
ਉਹ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ ਜਿੱਥੇ
ਉਹਦੇ ਵੱਲੋਂ ਅਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਜਿਹੜਾ ਕਿ ਅਸਰ ਇਸ ਟਾਈਮ ਤੇ ਤੁਸੀਂ ਵੇਖ ਸਕਦੇ ਹੋ ਖਾਸਾ ਦੂਰ ਤੱਕ ਹੋਣਾ ਚਾਲੂ ਹੋ ਚੁੱਕਾ ਵਾ। ਉਧਰਲੇ ਪਾਸਿਓਂ ਲਗਾਤਾਰ ਅਥਰੂ ਗੈਸ ਦੇ ਗੋਲਿਆਂ ਦੀ ਜਿਹੜੇ ਕਿ ਇੱਧਰ ਨੂੰ ਛੱਡੇ ਜਾ ਰਹੇ ਆ, ਜਿਹਦੇ ਨਾਲ ਹੁਣ ਤਕਰੀਬਨ ਹੀ ਮੀਡੀਆ ਕਰਮੀ ਵੀ ਪਿਛਾਂਹ ਹਟਣਾ ਚਾਲੂ ਹੋ ਗਿਆ ਆ। ਕਿਸੇ ਇਸ ਟਾਈਮ ਫੱਟੜ ਹੀ ਹੋਇਆ ਵਾ ਕੋਈ, ਇਸ ਟਾਈਮ ਨੌਜਵਾਨ ਸ਼ਾਇਦ ਗੋਲੀ ਦੱਸੀ ਜਾ ਰਹੀ ਹੈ। ਹਾਂ, ਇੱਕ ਅਗਲੇ ਪਾਸੇ ਆਣ ਕੇ ਜ਼ਰੂਰ ਗੁਰਮੀਤ ਇਹ ਤਸਵੀਰ ਦਿਖਾ ਦਿਓ ਕਿ ਸ਼ਾਇਦ ਦੱਸਿਆ ਜਾ ਰਿਹਾ ਕਿ ਫੱਟੜ ਹੋਇਆ ਵਾ, ਜਿਹਨੂੰ ਗੋਲੀ ਲੱਗੀ ਆ ਦੱਸਿਆ ਜਾ ਰਿਹਾ। ਇਹ ਤਸਵੀਰ ਦੇ ਵਿੱਚ ਉਹਨੂੰ ਰੈਸਕਿਊ ਟੀਮ ਜਿਹੜੀ ਆ, ਹਾਂ, ਉਹ ਰੈਸਕਿਊ ਟੀਮ ਅਗਲੇ ਪਾਸੇ ਲੈ ਕੇ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਇਸ ਵੀਰ ਨੂੰ ਗੋਲੀ ਲੱਗੀ ਆ। ਰੈਸਕਿਊ ਟੀਮ ਜਿਹੜੀ ਪਹਿਲਾਂ ਰੈਡੀ ਸੀ ਦੱਸਿਆ ਜਾ ਰਿਹਾ ਸੀ, ਐਂਬੂਲੈਂਸ ਵੀ ਰੈਡੀ ਆ, ਰੈਸਕਿਊ ਟੀਮ ਵੀ ਰੈਡੀ ਸੀ ਤੇ ਉਹਨਾਂ ਵੱਲੋਂ ਉਸੇ ਵੇਲੇ ਹੀ ਉਸ ਨੌਜਵਾਨ ਨੂੰ ਚੁੱਕ ਲਿਆ ਜਾਂਦਾ ਵਾ ਤੇ ਰੈਸਕਿਊ ਟੀਮ ਵੱਲੋਂ ਉਸ ਜਿਹੜਾ ਕਿਸਾਨ ਵੀਰ ਅਗਲੇ ਪਾਸੇ ਜਾਣ ਦੀਆਂ ਕੋਸ਼ਿਸ਼ਾਂ ਸੀ।
ਚੱਲ ਬਹੁਤ ਯਾਰ, ਤੁਸੀਂ ਚਲਾਓ ਚਲਾਉਣ ਵਾਲਾ।
ਇਹ ਜਿਹੜੀ ਸ਼ੰਭੂ ਦੀਆਂ ਤਸਵੀਰਾਂ ਵਾ, ਸ਼ੰਭੂ ਬਾਰਡਰ ਤੇ ਆ, ਜਿੱਥੇ ਹੁਣੇ ਜਿਹੜੀ ਗੋਲੀ ਵੱਜਣ ਦੇ ਕਾਰਨ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਜਿਹੜਾ ਕਿ ਇਸ ਟਾਈਮ ਬਜ਼ੁਰਗ ਸੀ, ਸ਼ਾਇਦ ਬਜ਼ੁਰਗ ਹਾਲਾਤ ਦੇ ਵਿੱਚ ਆ, ਬਜ਼ੁਰਗ ਆ, ਉਹ ਫੱਟੜ ਹੋ ਚੁੱਕੇ ਆ। ਉਹਨਾਂ ਨੂੰ ਕਿਸਾਨ ਜਿਹੜਾ ਬਜ਼ੁਰਗ ਕਿਸਾਨ ਆ ਉਹ ਫੱਟੜ ਹੋ ਚੁੱਕੇ ਆ ਤੇ ਉਹਨਾਂ ਨੂੰ ਇੱਥੋਂ ਹੁਣ ਲੈ ਕੇ ਜਾਏ ਆ। ਦੱਸਿਆ ਤੇ ਇੱਥੋਂ ਤੱਕ ਜਾ ਰਿਹਾ ਕਿ ਉਹਨਾਂ ਦੇ ਗੋਲੀ ਲੱਗੀ ਹੋਈ ਆ, ਜੋ ਕਿ ਉੱਥੋਂ ਦੱਸਿਆ ਜਾ ਰਿਹਾ ਗੋਲੀ ਲੱਗੀ। ਆਪਾਂ ਕੋਸ਼ਿਸ਼ ਕਰਦੇ ਹਾਂ ਇੱਥੋਂ ਦੇ ਕਿਸਾਨ ਵੀਰ ਸਾਡੇ ਨਾਲ ਆ। ਕੁੰਵਰ, ਕੀ ਗੱਲਬਾਤ ਹੋਈ ਹੈ ਕੁੰਵਰ?
ਕੀ ਲੱਗਿਆ?
ਇਹ ਦੇਖੋ, ਕਨਫਰਮ ਨਹੀਂ ਅਸੀਂ ਕਹਿ ਸਕਦੇ, ਪਰ ਐਵੇਂ ਆ ਕਿ ਉਧਰੋਂ ਜਿਵੇਂ ਬੁਲੇਟਸ ਫਾਇਰ ਕੀਤੀਆਂ ਜਾ ਰਹੀਆਂ ਔਰ ਤੁਸੀਂ ਵੇਖ ਸਕਦੇ ਹੋ ਕਿ ਲਹੂ ਲੁਹਾਨ ਸੀਗਾ ਜਿਹੜਾ ਸਾਡਾ ਕਿਸਾਨ, ਬਜ਼ੁਰਗ ਕਿਸਾਨ, ਉਹਨੂੰ ਲੈ ਕੇ ਗਏ ਆ। ਹੁਣ ਬਹੁਤ ਜ਼ਿਆਦਾ ਬਲੀਡਿੰਗ ਹੋ ਰਹੀ ਹੈ, ਹੁਣ ਲੈ ਕੇ ਗਏ ਆ। ਹੁਣ ਅਗਲੇ ਬੰਨੇ ਕੀ ਅਪਡੇਟ ਲੱਗਦੀ ਆ, ਇਹ ਰਾਜਪੁਰਾ ਤੋਂ ਸਾਨੂੰ ਪਤਾ ਲੱਗੂਗਾ। ਅਸੀਂ ਜਾ ਰਹੇ ਹਾਂ ਉਹਨਾਂ ਦੇ ਪਿੱਛੇ, ਅਪਡੇਟ ਲਵਾਂਗੇ ਕੀ। ਹਾਂਜੀ, ਉਹ ਸਿਰ ਦੇ ਵਿੱਚੋਂ ਬਲੀਡਿੰਗ ਹੋ ਰਹੀ ਹੈ ਜੀ, ਸਿਰ ਚੋਂ ਬਲੀਡਿੰਗ ਹੋ ਰਹੀ ਆ, ਪਰ ਫਿਲਹਾਲ ਵਾਸਤੇ ਸਾਨੂੰ ਦੋ ਦੇ ਲੱਗੀ ਆ, ਪਰ ਸਾਨੂੰ ਇਸ ਚੀਜ਼ ਦਾ ਕਨਫਰਮ ਨਹੀਂ। ਬੁਲਟ ਦੀ ਵੀ ਆਵਾਜ਼ ਆਈ ਆ ਸਾਨੂੰ, ਹੋ ਸਕਦਾ ਬੁਲਟ ਚੱਲੀ ਹੋਵੇ ਜਾਂ ਕੋਈ ਇਹੋ ਜਿਹੀ ਚੀਜ਼ ਚਲਾਈ ਹੋਵੇ ਜਿਵੇਂ ਪਿਛਲੀ ਵਾਰ ਵੀ ਹੋਇਆ ਸੀਗਾ, ਜਿਹਦੇ ਕਲਸਟਰ ਦੇ ਵਿੱਚੋਂ ਜਿਹੜੇ ਪੈਲਟਸ ਲੱਗਦੀਆਂ ਸੀ, ਹੋ ਸਕਦਾ ਕੁਛ ਐਵੇਂ ਦਾ, ਪਰ ਕਨਫਰਮ ਹੋਊਗਾ। ਸਾਨੂੰ ਲੱਗਦਾ ਆ ਕਿ ਜਿਵੇਂ ਦੀ ਬਲੀਡਿੰਗ ਭਾਰੀ ਹੋ ਰਹੀ ਆ, ਸਾਨੂੰ ਲੱਗਦਾ ਕਿ ਬੁਲਟ ਦਾ ਵਾਰ ਕੀਤਾ ਗਿਆ।
ਬੁਲੇਟ ਜਿਹੜੀ ਪਲਾਸਟਿਕ ਬੁਲੇਟ
ਇਸ ਵੀਰ ਦੇ ਜਿਹੜੇ ਸਰੀਰ ਦੇ ਉੱਤੇ ਵੀ ਆ, ਤੁਸੀਂ ਵੇਖ ਸਕਦੇ ਹੋ ਜਿਹੜੀ ਬਲੀਡਿੰਗ ਹੋਈ ਸੀ, ਜਿਹੜੀ ਬਲੀਡਿੰਗ ਸੀ, ਇਹ ਚੁੱਕ ਕੇ ਲੈ ਕੇ ਆਏ ਸੀ ਵੀਰ ਜੀ।
ਅਸੀਂ ਕਨਫਰਮ ਨਹੀਂ ਕਹਿ
ਕਿਵੇਂ ਦੇ ਹਾਲਾਤ ਸੀ ਉਹਨਾਂ ਦੇ ਵੀਰ ਜੀ ਲੈ ਕੇ ਆਏ?
ਇਹ ਵੇਖੋ ਜੀ, ਬਹੁਤ ਹੀ ਮਾੜੇ ਹਾਲਾਤ ਹੈ। ਪੀਸਫੁਲੀ ਪ੍ਰੋਟੈਸਟ ਕਰ ਰਿਆਂ ਨੂੰ ਬੰਦਿਆਂ ਨੂੰ ਵੀ ਨਹੀਂ ਦਿੱਲੀ ਜਾਣ ਦਿੱਤਾ ਜਾ ਰਿਹਾ ਆਪਣੀਆਂ ਹੱਕੀ ਮੰਗਾਂ ਮਨਵਾਉਣ ਵਾਸਤੇ। ਇਹ ਖੋਤੀ ਡੈਮੋਕ੍ਰੈਟਿਕ ਕੰਟਰੀ ਦਾ ਜਿਹੜਾ ਵਾ ਉਹ ਪਰਦਾ ਫਾਸ ਹੋਣ ਡਿਆ। ਇੱਥੇ ਸਿਰਫ ਡੈਮੋਕ੍ਰੇਸੀ ਚਾਰ ਪੰਜ ਬੰਦਿਆਂ ਲਈ, ਅਡਾਨੀਆਂ ਅੰਬਾਨੀਆਂ ਲਈ, ਇਹ ਤੋਂ ਸਿਵਾਏ ਆਮ ਲੋਕਾਂ ਲਈ ਕੋਈ ਡੈਮੋਕ੍ਰੇਸੀ। ਆ ਵੇਖ ਰਹੇ ਜੋ ਨੌਜਵਾਨ ਪੱਤਰਕਾਰ ਵੀ ਡਿੱਗ ਰਹੇ ਨੇ ਭਰਾ, ਇੱਥੋਂ ਤੱਕ ਸ਼ੈਲਿੰਗ ਕੀਤੀ ਜਾ ਰਹੀ ਆ। ਦੱਸੋ ਕਰੀਏ ਦੇ ਤੋਂ ਅੱਗੇ ਕਿਹੜਾ ਰਾਹ ਹੁੰਦਾ ਵੀ ਬੰਦਾ ਸ਼ਾਂਤਮਈ ਤਰੀਕੇ ਨਾਲ ਵੀ ਪ੍ਰੋਟੈਸਟ ਕਰ ਸਕਦਾ? ਸੋ ਇਹ ਲੋਕਾਂ ਦੀ
ਸ਼ਾਂਤਮਈ, ਵੀਰ ਨੇ ਕਿਹਾ ਕਿ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਪ੍ਰੋਟੈਸਟ ਦੇ ਨਾਲ ਵੀ ਸਾਡੇ ਨਾਲ ਵਧੀਕੀਆਂ ਹੋ ਰਹੀਆਂ ਵਾ ਉਧਰਲੇ ਪਾਸਿਓਂ, ਜਿਹਦਾ ਕਿ ਕਿਆਸ ਰਾਈਆਂ ਸੀ ਸਵੇਰ ਦੀਆਂ ਕਿ ਕੁਝ ਵੀ ਘਟਨਾ ਵਾਪਰ ਸਕਦੀ ਆ। ਉਹੀ ਹੀ ਆ ਜਿਹੜੇ ਹੁਣੇ ਕਿਸਾਨ ਆਗੂ ਸਾਡੇ ਨਾਲ ਜੁੜੇ ਸੀ ਕੁੰਵਰ ਜੀ, ਉਹਨਾਂ ਨੇ ਦੱਸਿਆ ਕਿ ਸ਼ੈਲਿੰਗ ਤੇ ਜਿਹੜੀ ਕੀਤੀ ਗਈ ਆ, ਨਾਲ ਨਾਲ ਉਧਰਲੇ ਪਾਸੇ ਬੁਲਟ ਦੇ ਸਾਨੂੰ ਲੱਗਦਾ ਕਿ ਜਿਹੜਾ ਇੱਕ ਬਜ਼ੁਰਗ ਸੀ, ਜਿਹੜੇ ਹੁਣੇ ਜਿਨ੍ਹਾਂ ਨੂੰ ਲੈ ਕੇ ਹਸਪੀਟਲ ਜਾਇਆ ਗਿਆ ਵਾ, ਉਹਨਾਂ ਦੇ ਗੋਲੀ ਲੱਗੀ ਆ। ਉਹ ਗੋਲੀ ਲੱਗਣ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਉੱਥੋਂ ਲੈ ਕੇ ਜਾਇਆ ਗਿਆ ਵਾ। ਉਧਰ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਕਿ ਉਧਰੋਂ ਦਾਗੇ ਜਾ ਰਹੇ ਆ। ਤਕਰੀਬਨ ਤਕਰੀਬਨ ਆਪਾਂ ਜੇ ਕਰੀਏ ਤਾਂ ਉੱਥੋਂ ਹੁਣ ਪਹਿਲੋਂ ਬਿਲਕੁਲ ਨੇੜੇ ਜਦੋਂ ਕਿਸਾਨ ਪਹੁੰਚਦੇ ਸੀ, ਉਹਨਾਂ ਦੇ ਉੱਤੇ ਸ਼ੈਲਿੰਗ ਕੀਤੀ ਜਾਂਦੀ ਸੀ। ਹੁਣ ਜਿਹੜੇ ਦੂਰ ਤੱਕ ਜਿਹੜਾ ਕਿ ਉਹ ਵਾਰ ਹੁਣ ਕੀਤੇ ਜਾ ਰਹੇ ਆ, ਖਦੇੜਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਵਾ, ਜਿਹੜੇ ਕਿਸਾਨ ਉੱਤੇ ਮਰਜੀਵੜਾ ਜਥਾ ਸੀ ਉੱਥੇ ਪਹੁੰਚਦਾ ਸੀ, ਉਹਨੂੰ ਇਸ ਟਾਈਮ ਦੇ ਉੱਤੇ ਖਦੇੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵਾ। ਟਾਈਮ ਇੱਕ ਜਿਹੜੇ ਕਿ ਬਜ਼ੁਰਗ ਸੀ, ਉਹਨਾਂ ਦੇ ਜਿਹੜੇ ਕਿ ਫੱਟੜ ਹੋਏ ਆ, ਸ਼ੈਲਿੰਗ ਦਾ ਦੱਸਿਆ ਜਾ ਰਿਹਾ ਕਿ ਸ਼ੈਲਿੰਗ ਦੇ ਨਾਲ ਨਾਲ ਉਧਰਲੇ ਪਾਸਿਓਂ ਕੋਈ ਬੁਲਟ ਦਾ ਜ਼ਰੂਰ ਗੋਲਾ ਆ। ਗਮੀ ਥੋੜਾ ਪਿੱਛੇ ਹਟ ਕੇ, ਕਿਉਂਕਿ ਜਿਹੜਾ ਦੂਰ ਤੱਕ ਇਸ ਟਾਈਮ ਗੋਲੇ ਦਾਗੇ ਜਾ ਰਹੇ ਆ, ਤੁਸੀਂ ਇਹ ਵੇਖ ਸਕਦੇ ਹੋ ਕਿ ਜਿਹੜੇ ਗੋਲੇ ਆ ਇਹ ਦੂਰ ਤੱਕ ਦਾਗੇ ਜਾ ਰਹੇ ਆ ਤੇ ਜਿਹੜੇ ਉਹਨੂੰ ਰੋਕਣ ਦੀਆਂ ਵੀ ਕੋਸ਼ਿਸ਼ਾਂ, ਜਿੱਥੇ ਕਿ ਪਾਣੀ ਦੀਆਂ ਬੁਛਾੜਾਂ ਵੱਜ ਰਹੀਆਂ ਉਧਰਲੇ ਪਾਸਿਓਂ ਗੋਲਿਆਂ ਦੀਆਂ, ਇਧਰਲੇ ਪਾਸੇ ਪਾਣੀ ਦੀਆਂ ਬੁਛਾੜਾਂ ਦੇ ਨਾਲ ਉਹਨੂੰ ਰੋਕਿਆ ਜਾ ਰਿਹਾ ਵਾ। ਇਸ ਟਾਈਮ ਦੇ ਉੱਤੇ ਉਸ ਚੀਜ਼ ਨੂੰ ਰੋਕਿਆ ਵੀ ਜਾ ਰਿਹਾ ਵਾ। ਤਕਰੀਬਨ ਪਾਣੀ ਦਾ ਪੁਖਤਾ ਪ੍ਰਬੰਧ ਕੀਤਾ ਹੋਇਆ ਵਾ, ਜਿਹੜੀਆਂ ਕਿ ਬੋਰੀਆਂ ਭੇ ਕੇ ਜਦੋਂ ਵੀ ਉਧਰੋਂ ਅਥਰੂ ਗੈਸ ਦਾ ਗੋਲਾ ਡਿੱਗਦਾ ਵਾ ਤੇ ਉਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵਾ।
ਐਟਮ ਰੈਸਕਿਊ ਟੀਮ ਦੇ ਆਗੂ ਸਾਹਿਬਾਨ ਸਾਡੇ ਨਾਲ ਆ। ਵੀਰ ਜੀ, ਹੁਣੇ ਜਿਹਨੂੰ ਲੈ ਕੇ ਆਏ ਸੀ, ਕੀ ਗੱਲਬਾਤ ਹੋਈ ਸੀ ਉਹਨਾਂ ਦੇ ਵੀਰ?
ਐਕਚੁਅਲੀ ਕਲੀਅਰ ਤਾਂ ਨਹੀਂ ਹੋ ਪਾਇਆ, ਉਹਨਾਂ ਦੀ ਆ ਜਗ੍ਹਾ ਜਿਹੜੀ ਆ ਫਟ ਗਈ ਆ। ਆ ਬੜਾ ਹਾਰਡ ਆ ਕਿ ਜੇ ਉਹ ਸਰਵਾਈਵ ਕਰ ਸਕਣ ਦਾ। ਉਹਨਾਂ ਦੀ ਇੱਕ ਅੱਖ ਇੱਥੋਂ ਬਾਹਰ ਨਿਕਲ ਗਈ ਤੇ ਇੱਕ ਇੱਥੇ ਉਹਨਾਂ ਦੇ ਬੜਾ ਹਾਰਡ, ਉਹ ਬੁਲੇਟ ਕਿਹੜਾ ਆ ਉਹ ਤਾਂ ਮੈਂ ਨਹੀਂ ਕਹਿ ਸਕਦਾ, ਲੇਕਿਨ ਉਹ ਬੁਲੇਟ ਲੱਗਾ ਆ। ਹੁਣ ਤੱਕ ਚਾਰ ਬੰਦੇ ਜਿਹੜੇ ਆ ਉਹ ਸੀਰੀਅਸਲੀ ਇੰਜਰਡ ਨੇ ਤੇ ਚਾਰੋਂ ਰਾਜਪੁਰਾ ਦੇ ਵਿੱਚ ਅਸੀਂ ਪਹੁੰਚਾਤੇ ਨੇ ਜੀ।
ਚਾਰ ਮੈਂਬਰ ਇੰਜਰਡ ਹੋ ਚੁੱਕੇ ਆ?
ਚਾਰ ਮੈਂਬਰ, ਹਾਂਜੀ, ਚਾਰ ਇੰਜਰਡ ਹੋ ਗਏ ਨੇ ਜੀ।
ਹੁਣੇ ਲੈ ਗਏ ਸੀ, ਬਜ਼ੁਰਗ ਸੀ ਕਿ ਨੌਜਵਾਨ ਸੀ?
ਬਜ਼ੁਰਗ ਸੀਗੇ ਜੀ, ਉਹਨਾਂ ਦੀ ਉਮਰ ਲਗਭਗ 72 ਸਾਲ ਦੇ ਕਰੀਬ ਆ ਜੀ। ਅੰਮ੍ਰਿਤਸਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ ਜੀ।
ਕਿਹੜੇ ਜਥੇਬੰਦੀ ਦੇ ਆਗੂ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਨੇ ਜੀ ਉਹ ਜੀ।
ਤੇ ਉਹਨਾਂ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਕਿ ਬਜ਼ੁਰਗ ਸੀ ਨਾਲ?
ਬਿਲਕੁਲ ਜੀ, ਬਿਲਕੁਲ ਜੀ, ਜੀ।
ਹੁਣ ਰਾਜਪੁਰੇ ਲੈ ਗਏ ਉਹਨਾਂ ਨੂੰ?
ਰਾਜਪੁਰੇ ਲੈ ਕੇ ਗਏ ਨੇ ਜੀ, ਬਾਕੀ ਉੱਥੇ ਸਾਡੀ ਟੀਮ ਬੈਠੀ ਹੋਈ ਹੈ, ਜਿੱਦਾਂ ਦੀ ਕੰਡੀਸ਼ਨ ਹੋਏਗੀ ਉਹਦੇ ਅਕੋਰਡਿੰਗਲੀ ਰੈਫਰ ਕਰਾਂਗੇ ਜੀ।
ਬਿਲਕੁਲ, ਇਹਨਾਂ ਵੀਰਾਂ ਨਾਲ ਸਵੇਰੇ ਗੱਲਬਾਤ ਕੀਤੀ ਸੀ ਤੇ ਕਹਿੰਦੇ ਕਿ ਅਸੀਂ ਰੈਸਕਿਊ ਵੀ ਕਰਾਂਗੇ ਜੇ ਕਿਤੇ ਪ੍ਰੋਬਲਮ ਆਉਂਦੀ ਆ। ਤੇ ਉਹ ਤਕਰੀਬਨ ਇਸ ਟਾਈਮ ਦੇ ਉੱਤੇ ਚਾਰ ਮੈਂਬਰਾਂ ਨੂੰ ਕਹਿੰਦੇ ਕਿ ਅਸੀਂ ਰੈਸਕਿਊ ਕਰ ਚੁੱਕੇ ਆ। ਉਧਰਲੇ ਪਾਸੇ ਲਗਾਤਾਰ ਇਹ ਜਿਹੜੀ ਅਥਰੂ ਗੈਸ ਦੇ ਗੋਲਿਆਂ ਦੀ ਆਵਾਜ਼ਾਂ ਵੀ ਆ ਰਹੀਆਂ ਤੇ ਨਾਲ ਨਾਲ ਦੂਰ ਤੱਕ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਸ਼ੰਭੂ ਦੇ ਵਿੱਚ ਜੋ ਮਾਹੌਲ ਸਵੇਰ ਦਾ ਬਣਿਆ ਸੀ, ਇੱਕ ਹੋਰ ਇਸ ਟਾਈਮ ਗੋਲਾ ਜਿਹੜਾ ਬਿਲਕੁਲ ਦੇਖ ਕੇ, ਦੇਖ ਕੇ, ਦੇਖ ਕੇ ਯਾਰ। ਬਿਲਕੁਲ ਜਿੱਥੇ ਅਸੀਂ ਖੜੇ ਸੀ ਉਸੇ ਹੀ ਲੋਕੇਸ਼ਨ ਤੇ ਆਣ ਕੇ ਡਿੱਗਾ ਵਾ, ਬਿਲਕੁਲ ਉਸੇ ਲੋਕੇਸ਼ਨ ਤੇ ਸੀ। ਹਾਂ, ਦੌੜ ਕੇ ਵੀਰ ਗੁਰਮੀਤ ਸਿੰਘ ਨੇ ਕੋਸ਼ਿਸ਼ ਕੀਤੀ ਸੀ ਆਪਣੀ ਜਾਨ ਬਚਾਉਣ ਦੀ ਵੀ, ਪਰ ਅਸੀਂ ਜਿਹੜੀ ਇਸੇ ਹੀ ਲੋਕੇਸ਼ਨ ਤੇ ਅਸੀਂ ਖੜੇ ਸੀ, ਜਦੋਂ ਇੱਕਦਮ ਉਧਰਲੇ ਪਾਸੇ ਅਥਰੂ ਗੈਸ ਦਾ ਗੋਲਾ ਡਿੱਗਦਾ ਵਾ ਤੇ ਆਪ ਵੀ ਦੌੜ ਕੇ ਕਈ ਵਾਰੀ ਇਹੋ ਜਿਹੀ ਥਾਵਾਂ ਤੇ ਜਾਨ ਬਚਾਉਣੀ ਪੈਂਦੀ ਆ। ਸਰਗਰਮ ਇਸ ਟਾਈਮ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਉਸ ਵੇਲੇ ਛੱਡ ਦਿੱਤੀਆਂ ਜਾਂਦੀਆਂ ਵਾ ਜਿੱਥੇ ਵੀ ਅਥਰੂ ਗੈਸ ਦਾ ਗੋਲਾ। ਇੱਕ ਹੋਰ ਅਥਰੂ ਗੈਸ ਦਾ ਗੋਲਾ ਜਿਹੜਾ ਤੁਸੀਂ ਵੇਖ ਸਕਦੇ ਹੋ, ਤੇ ਨਾਲ ਹੀ ਜਿਹੜੀ ਕਾਰਵਾਈ ਕਰ ਦਿੱਤੀ ਜਾਂਦੀ ਹੈ ਕਿ ਉਹਨੂੰ ਰੋਕ ਲਿਆ ਜਾਂਦਾ ਵਾ। ਹਾਂ, ਨਾਲ ਹੀ ਜਿਹੜਾ ਉਹਦਾ ਧੂੰਆਂ ਵਾ ਉਹਨੂੰ ਬੰਦ ਕਰਤਾ ਜਾਂਦਾ ਵਾ ਬੋਰੀਆਂ ਸੁੱਟ ਕੇ ਤੇ ਪਾਣੀ ਸੁੱਟ ਕੇ ਉੱਤੇ। ਤੇ ਲਗਾਤਾਰ ਜਿਹੜੀ ਸ਼ੈਲਿੰਗ ਜਿਹੜੀ ਉਧਰਲੇ ਪਾਸਿਓਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਉਹਨਾਂ ਦੀ ਇਹ ਜਿਹੜੀ ਤਸਵੀਰਾਂ ਸ਼ੰਭੂ ਦੇ ਨਾਲ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਸ਼ੰਭੂ ਦੇ ਵਿੱਚ ਜਿਹੜਾ ਕਿ ਸਵੇਰੇ 101 ਮਰਜੀਵੜੇ ਜਥੇ ਦੀ ਕਾਲ ਦਿੱਤੀ ਗਈ ਸੀ, ਤਕਰੀਬਨ 1 ਵਜੇ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇੱਕ ਦੋ ਬੈਰੀਕੇਡਿੰਗ ਜਿਹੜੀ ਸੀ ਉਹ ਤੋੜ ਦਿੱਤੀ ਗਈ। ਇੱਕ ਦੋ ਲੇਅਰ ਦੀ ਬੈਰੀਕੇਡਿੰਗ ਤੋੜਨ ਤੋਂ ਬਾਅਦ ਦੇ ਵਿੱਚ ਅਗਲੇ ਪਾਸੇ ਵਧਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਪਰ ਜਿੱਥੇ ਪ੍ਰਸ਼ਾਸਨ ਉੱਧਰਲੇ ਪਾਸੇ ਉੱਥੋਂ ਤੱਕ ਪਹੁੰਚ ਕੇ ਅਗਲੇ ਬਾਤ
चलाया जा रहे हैं इसलिए ताकि रिकॉर्ड में रखने ना पड़े कि हमने यूज किए। केमिकल स्प्रे यूज करी गई है आंखों में और इतनी जी।
एक और देखिए कि दो दो यहाँ पर और लगातार ये बैक टू बैक जो है प्रशासन की तरफ से कार्रवाई यहाँ पर की जा रही है। एक बात बताइए, एम्बुलेंस यहाँ पे आई थी, क्या हुआ था?
एम्बुलेंस, हमें लगता है कि एक किसान के सर में चोट लगी है और अभी बोल नहीं सकते।
स्पाई डेटा है, स्पाई डेटा है।
अभी बोल नहीं सकते कि वो बुलेट इंजरी है या कुछ और है, हम बोल नहीं सकते, इसका कंफर्म नहीं है, लेकिन बहुत हैवी उसके ब्लीडिंग हो रही है, उसको राजपुरा लेके गए हैं।
एक को चोट लगी है?
दो को, दो इंजर्ड हो चुके हैं, दोनों की हेड इंजरी है।
अच्छा।
ਤਿੰਨ ਜਾਂ ਚਾਰ ਦੀ ਗਿਣਤੀ ਦੱਸੀ ਜਾ ਰਹੀ ਆ, ਕੁਝ ਤਿੰਨ ਦੀ ਗਿਣਤੀ ਦੱਸੀ ਜਾ ਰਹੀ ਆ ਜਿਹੜੇ ਹੁਣ ਤੱਕ ਇੰਜਰਡ ਹੋਏ ਆ। ਤੇ ਕੁੰਵਰ ਸਾਡੇ ਨਾਲ ਜੁੜਿਆ। ਕੁੰਵਰ, ਇਹ ਲਾਸਟ ਟਾਈਮ ਵੀ ਜਿਹੜੇ ਸੁੱਟੇ ਗਏ ਸੀ ਅਥਰੂ ਗੈਸ ਦੇ ਗੋਲੇ ਤੇ ਇਹ ਐਕਸਪਾਇਰੀ ਡੇਟ ਤੇ ਸੁੱਟੇ ਗਏ ਸੀ, ਤੁਹਾਨੂੰ ਕੀ ਲੱਗਦਾ ਐਕਸਪਾਇਰੀ ਡੇਟ ਨਾਲ ਜ਼ਿਆਦਾ ਨੁਕਸਾਨ ਹੁੰਦਾ?
ਐਕਸਪਾਇਰੀ ਡੇਟ ਨਾਲ ਦੇਖੋ ਜ਼ਿਆਦਾ ਨੁਕਸਾਨ ਹੋਣ ਦਾ ਤੇ ਅਸੀਂ ਕਹਿ ਨਹੀਂ ਸਕਦੇ, ਪਰ ਇਹ ਜ਼ਰੂਰ ਆ ਕਿ ਉਹਨਾਂ ਨੂੰ ਆਪਣੇ ਰਿਕਾਰਡ ਦੇ ਵਿੱਚ ਮੇਨਟੇਨ ਨਹੀਂ ਕਰਨੇ ਪੈਂਦੇ, ਉਹਨਾਂ ਨੂੰ ਆਪਣੇ ਰਿਕਾਰਡ 'ਚ ਮੇਨਟੇਨ ਨਹੀਂ ਕਰਨੇ ਪੈਂਦੇ।
ਇੱਕ ਇੰਜਰਡ ਹੋਰ ਲੱਗਦਾ ਕੋਈ ਪਹੁੰਚ ਚੁੱਕਾ ਹੋਇਆ। ਲਗਾਤਾਰ ਇਹ ਤਸਵੀਰਾਂ ਜਿਹੜੇ ਰੈਸਕਿਊ ਕੀਤਾ ਜਾ ਰਿਹਾ ਟੀਮ ਵੱਲੋਂ, ਇਹ ਤਸਵੀਰ ਤੁਸੀਂ ਵੇਖ ਸਕਦੇ। ਸੁਰਜੀਤ ਸਿੰਘ ਫੂਲ ਨੂੰ ਇਸ ਟਾਈਮ ਦੇ ਉੱਤੇ ਰੈਸਕਿਊ ਕੀਤਾ ਜਾ ਗਿਆ ਵਾ। ਰੈਸਕਿਊ ਜਿਹੜੇ ਕਿ ਕਿਸਾਨ ਆਗੂ ਅਗਲੇ ਪਾਸੇ ਤੁਰੇ ਸੀ, ਸੁਰਜੀਤ ਸਿੰਘ ਫੂਲ ਆ। ਇਸ ਟਾਈਮ ਆਵਾਜ਼ਾਂ ਵੀ ਜ਼ਿਆਦਾ ਆਉਣੇ ਚਾਲੂ ਹੋ ਗਈਆਂ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਕਿ ਤਕਰੀਬਨ ਦੂਰ ਤੱਕ ਹੁਣ ਸੁੱਟੇ ਜਾ ਰਹੇ ਆ। ਤੇ ਇਸ ਟਾਈਮ ਸੁਰਜੀਤ ਸਿੰਘ ਫੂਲ ਜਿਹੜੇ ਉਹ ਵੀ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਵਾ। ਤਕਰੀਬਨ ਜਿਹੜੀਆਂ ਇੱਥੇ ਐਂਬੂਲੈਂਸ ਸੀ, ਜਿਹੜੀਆਂ ਕਿ ਐਂਬੂਲੈਂਸ ਇੱਥੇ ਖੜੀਆਂ ਵਾ, ਚਾਰ ਮੈਂਬਰ ਜਿਹੜਾ ਕਿ ਇੰਜਰਡ ਦੱਸੇ ਗਏ ਸੀ। ਹੁਣ ਸੁਰਜੀਤ ਸਿੰਘ ਫੂਲ ਜਿਹੜੇ ਕਿ ਕਿਸਾਨ ਆਗੂ ਅਗਲੇ ਪਾਸੇ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ, ਜਿਹਦੇ 'ਚ ਸੁਰਜੀਤ ਸਿੰਘ ਫੂਲ ਸੀ, ਸਤਨਾਮ ਸਿੰਘ ਪੰਨੂ ਸੀ, ਸਵਿੰਦਰ ਸਿੰਘ ਚੌਟਾਲਾ ਤੇ ਸੁਰਜੀਤ ਸਿੰਘ ਫੂਲ ਇਸ ਟਾਈਮ ਦੇ ਉੱਤੇ ਉਸ ਗੱਡੀ ਦੇ ਵਿੱਚ ਬਿਠਾ ਲਿਆ ਗਿਆ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ। ਤੇ ਇਸ ਟਾਈਮ ਰਾਜਪੁਰੇ ਜਿੱਥੇ ਕਿ ਚਾਰ ਇੰਜਰਡ ਪਹਿਲਾਂ ਦੱਸਿਆ ਜਾ ਰਿਹਾ ਕਿ ਦੋ ਥੋੜਾ ਸੀਰੀਅਸ ਵੀ ਸੀ। ਕਿਸਾਨ ਲੀਡਰ ਸੁਰਜੀਤ ਸਿੰਘ ਫੂਲ ਨੂੰ ਇਸ ਟਾਈਮ ਦੇ ਉੱਤੇ ਐਂਬੂਲੈਂਸ ਦੇ ਵਿੱਚ, ਜਿਹੜੇ ਕਿ ਲਗਾਤਾਰ ਐਂਬੂਲੈਂਸ ਇੱਥੇ ਆਪਣੀ ਕਾਰਵਾਈ ਕਰ ਰਹੀਆਂ, ਤਾਂ ਸੁਰਜੀਤ ਸਿੰਘ ਫੂਲ ਇਸ ਟਾਈਮ ਜ਼ਖਮੀ ਆ ਰਿਹਾ। ਤੇ ਹੁਣੇ ਹੁਣੇ ਇੱਕ ਬਜ਼ੁਰਗਾਂ ਨੂੰ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਦੇ ਸ਼ਾਇਦ ਸਿਰ ਦੇ ਵਿੱਚ ਸੱਟ ਲੱਗੀ, ਕਿਵੇਂ ਬਚਾਅ ਹੋ ਗਿਆ ਉਹਨਾਂ ਦਾ?
ਦੇਖੋ ਜੀ, ਜਿਹੜਾ ਬਜ਼ੁਰਗ ਇੰਜਰਡ ਹੋਇਆ ਉਹਦੇ ਤੇ ਲੱਗਦਾ ਕੋਈ ਬੁਲਟ ਜਿਹੜਾ ਚਲਾਇਆ, ਗੋਲੀ ਚਲਾਈ ਹੈ ਉਹਨਾਂ ਨੇ, ਤੇ ਉਹ ਕਾਫੀ ਉਹਦੇ ਸਿਰ ਦੇ ਵਿੱਚੋਂ ਜਿਹੜਾ ਮਤਲਬ ਕਿ ਬਲੱਡ ਜਿਹੜਾ ਬਲੀਡਿੰਗ ਹੋ ਰਹੀ ਆ, ਉਹਨੂੰ ਵੀ ਹਸਪੀਟਲ ਲੈ ਕੇ ਗਏ ਆ। ਚਾਰ ਬੰਦੇ ਜਿਹੜੇ ਆ ਮਤਲਬ ਕਿ ਹੁਣ ਤੱਕ ਜ਼ਖਮੀ ਹੋ ਗਿਆ। 2 ਘੰਟੇ ਹੋਏ ਆ ਸਾਡਾ ਜਥਾ ਗਏ ਨੂੰ, ਤੇ 2 ਘੰਟਿਆਂ ਦੇ ਵਿੱਚ ਵਿੱਚ ਸਾਡੇ ਜਿਹੜੇ ਆ ਮਤਲਬ ਕਿ ਚਾਰ ਬੰਦੇ ਜਿਹੜੇ ਆ ਕੇਂਦਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਜਿਹੜੇ ਆ ਉਹ ਜ਼ਖਮੀ ਕੀਤੇ ਆ। ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਸੀਗਾ ਕਿ ਕੇਂਦਰ ਸਰਕਾਰ ਸਾਡੀਆਂ ਹੱਕੀ ਮੰਗਾਂ ਮੰਨਣ ਦੀ ਬਜਾਏ ਲੋਕਾਂ ਦੇ ਉੱਤੇ ਤਸ਼ੱਦਦ ਕਰੂਗੀ, ਤੇ ਉਹ ਜਿਹੜਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਕਿ ਤਸ਼ੱਦਦ ਲੋਕਾਂ ਦੇ ਉੱਤੇ ਲਗਾਤਾਰ ਜਿਹੜਾ ਹੋ ਰਿਹਾ।
ਬਿਲਕੁਲ ਤਸ਼ੱਦਦ ਦਾ ਜਿਹੜਾ ਸਵੇਰੇ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਹੋ ਸਕਦਾ ਉਧਰਲੇ ਪਾਸੋਂ ਫਿਰ ਤਸ਼ੱਦਦ ਹੋਵੇ, ਪਰ ਲਗਾਤਾਰ ਜਦੋਂ ਕਿਸਾਨ ਆਗੂਆਂ ਨੇ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਚਾਹੀ ਤੇ ਉਸ ਤੋਂ ਬਾਅਦ ਦੇ ਵਿੱਚ ਗੱਲਬਾਤ ਦਾ ਦੌਰ ਜਿੱਥੇ ਕਿ ਨਾਲ ਨਾਲ ਚੱਲਦਾ ਰਿਹਾ, ਪਰ ਗੱਲਬਾਤ ਦੇ ਦੌਰਾਨ ਹੀ ਉਧਰਲੇ ਪਾਸੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ। ਅਥਰੂ ਗੈਸ ਦੇ ਗੋਲੇ ਛੱਡਣ ਤੋਂ ਬਾਅਦ ਦੇ ਵਿੱਚ ਹੁਣੇ ਜੋ ਦੱਸਿਆ ਗਿਆ ਕਿ ਸ਼ਾਇਦ ਉਧਰੋਂ ਬੁਲਟ ਵੀ ਲੱਗੀ ਆ, ਇੱਕ ਬਜ਼ੁਰਗ ਸੀ ਜਿਹਨਾਂ ਦੇ ਬੁਲਟ ਲੱਗੀ ਆ, ਉਹਦੇ ਨਾਲ ਉਹਨਾਂ ਨੂੰ ਕਾਫੀ ਹੱਦ ਦੇ ਵਿੱਚ ਨੁਕਸਾਨ ਹੋਇਆ। ਉਹਦੇ ਸਿਰ ਦੇ ਵਿੱਚ ਜਿਹੜੀ ਬੁਲਟ ਲੱਗੀ ਸੀ ਉਹ ਜ਼ਖਮੀ ਹੋ ਚੁੱਕੇ ਸੀ। ਹੁਣੇ ਸੁਰਜੀਤ ਸਿੰਘ ਫੂਲ ਜਿਹੜੇ ਕਿ ਕਿਸਾਨ ਆਗੂ ਸੀ, ਜਿਨ੍ਹਾਂ ਨੇ ਮਰਚੀਵੜਿਆ ਜਥਾ ਦੇ ਵਿੱਚ ਪਹਿਲੇ ਜਥੇ ਦੇ ਵਿੱਚ ਨਾਮ ਸੀ ਉਹਨਾਂ ਦਾ, ਉਹ ਵੀ ਅਗਲੇ ਪਾਸੇ ਪਹੁੰਚੇ ਸੀ, ਪਰ ਹੁਣੇ ਹੀ ਉਹਨਾਂ ਨੂੰ ਵੀ ਰੈਸਕਿਊ ਕਰਕੇ ਪਿੱਛੇ ਲਿਆਂਦਾ ਗਿਆ ਵਾ। ਉਹਨਾਂ ਦੀ ਹਾਲਤ ਵੀ ਕਾਫੀ ਖਰਾਬ ਸੀ।